ਫਸਟ ਟਾਈਪ ਹੈ, ਮੈਂ ਤੁਹਾਨੂੰ ਦੱਸਤੀ ਵੀ ਮੰਜੇ ਤੇ ਜਾ ਕੇ ਪਾਸੇ ਮਾਰੀ ਜਾਓ ਤੇ ਨੀਂਦ ਨਹੀਂ ਆਊਗੀ। ਦੂਜੀ ਜਿਹੜੀ ਟਾਈਪ ਹੈ, ਉਹ ਆਹ ਹੈ ਵੀ ਮੰਜੇ ਤੇ ਪਏ ਨੀਂਦ ਆ ਗਈ, ਤੁਹਾਡੀ ਵੱਧ ਤੋਂ ਵੱਧ 1.5-2 ਘੰਟੇ ਦੇ ਵਿੱਚ ਵਿੱਚ ਨੀਂਦ ਖੁੱਲ੍ਹ ਜਾਣੀ ਹੈ। ਇਹ ਹੈਗੀ ਸੈਕਿੰਡ ਟਾਈਪ। ਥਰਡ ਟਾਈਪ ਜਿਹੜੀ ਇਹ ਸਭ ਤੋਂ ਖਤਰਨਾਕ ਹੈ ਜੀ। ਇਹਦੇ 'ਚ 4, 4:30 ਵਜੇ ਸਵੇਰੇ ਸਖਤੇ ਨੀਂਦ ਖੁੱਲ੍ਹ ਜਾਣੀ ਹੈ, ਉਹਦੇ ਤੋਂ ਬਾਅਦ ਨੀਂਦ ਆਣੀ ਨਹੀਂ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਸਾਰਾ ਦਿਨ ਤੁਸੀਂ ਥੱਕੇ ਥੱਕੇ ਉਬਾਸੀਆਂ ਮਾਰਦੇ। ਜਿਹੜੇ ਬੰਦੇ ਜੌਬ ਕਰਦੇ ਨੇ, ਬੌਸ ਓਹਲੇ ਹੁੰਦਾ, 15 ਮਿੰਟ ਦਾ ਨੈਪ ਲੈਣਗੇ, 15 ਮਿੰਟ ਅੱਖ ਲਾ ਲੈਣਗੇ ਕਿਤੇ ਡਰ ਡੁਰ ਕੇ, ਸੱਜੇ ਖੱਬੇ ਵੜ ਕੇ। ਸੋ ਬੰਦਾ ਅਲਟੀਮੇਟਲੀ ਪਰੇਸ਼ਾਨ ਹੀ ਰਹਿੰਦਾ। ਇਹ ਜਿਹੜਾ ਸਾਡਾ ਨੁਸਖਾ ਫਾਰਮੂਲਾ ਅੱਜ ਲੈ ਕੇ ਆਏ ਆ, ਇਹ ਤੁਹਾਨੂੰ ਮੈਂਟਲੀ ਰਿਲੈਕਸ ਵੀ ਕਰੇਗਾ, ਤੁਹਾਡੇ ਸਟ੍ਰੈਸ ਲੈਵਲ ਨੂੰ ਵੀ ਘਟਾਏਗਾ, ਤੁਹਾਡੇ ਦਿਮਾਗ ਦੇ ਜਿਹੜੇ ਚੱਕਰ ਵਧੇ ਹੋਏ ਨੇ ਉਹਨਾਂ ਨੂੰ ਵੀ ਸ਼ਾਂਤ ਕਰੇਗਾ, ਤੁਹਾਡੇ ਅੰਦਰ ਬੇਫਿਕਰੀ ਵੀ ਲਿਆਏਗਾ। ਇੱਕ ਵਾਰੀ ਫਾਰਮੂਲਾ ਬਣਾ ਕੇ ਡੱਬੇ 'ਚ ਪਾ ਕੇ ਰੱਖ ਲੈਣਾ ਆਪਦੇ ਕੋਲ। ਰੋਜ਼ ਰਾਤ ਨੂੰ ਸੌਣ ਵੇਲੇ ਇੱਕ ਚਮਚਾ ਦੁੱਧ ਦੇ ਵਿੱਚ ਪਾਓ ਤੇ ਕਮਾਲ ਦੇਖੋ ਫਿਰ ਨੀਂਦ ਕਿੱਦਾਂ ਆਉਂਦੀ ਹੈ। ਤੁਸੀਂ ਆਪ ਕਹਿਣਾ ਵੀ ਮੇਰੇ ਅੰਦਰ ਤੇ ਪਤਾ ਨਹੀਂ ਕੁੰਭਕਰਨ ਆ ਗਿਆ।